सी अपहरण कर रही हैं, यह स्कूल बल भी अपहरण कर रही हैं, हम लोगों की जा चुके बेड़स तोड़ दिए और पुलिस ने शॉट लगाई है, यह सी जर्नल है, यहाँ ऑल ब्लॉक 18 वर्षों और फिर उन्होंने उनका आया क्या हुआ काल दे रहा, क्योंकि उधर ही नार्मल जेडा भी केस है, और भी केस है, ऐसा हमारे ਮੇਰਾ ਨਾਮ ਹੈ ਰਾਮ ਲਾਲ ਪਿੰਡ ਸੇ ਹੜਾ ਹੂ ਮੇਰਾ ਤੇ ਕੀ ਕੰਮ ਕਰਦਾ ਹਾਂ ਮੈਂ ਡਰਾਈਵਿੰਗ ਕਰਦਾ ਹਾਂ ਜੀ ਸਵੇਰ ਗਾਰਡਨ ਵਾਲੀ ਦੇ ਸਕੂਲ ਤੇ ਕੱਲ ਕੀ ਘਟਨਾ ਹੋਈ ਜਿਹੜਾ ਕਹਾਣੀ ਆਪ ਕਰੀ ਜਿਹੜੀ ਇਹ ਘਟਨਾ ਹੋਈ ਜਿਹਨ ਮਛੋੜਾ ਸਾਹਿਬ ਤੋਂ ਆ ਰਿਹਾ ਸੀ ਬੱਚੇ ਲੈ ਕੇ ਪਲੱਸ 2 ਵਾਲੇ ਉਹਨਾਂ ਨੂੰ 12:00 ਵਜੇ ਉੱਥੇ ਛੁੱਟੀ ਹੋ ਜਾਂਦੀ ਹੈ ਮੈਂ 12:40 ਤੇ ਆਪਣੇ ਆ ਬਾਈਪਾਸ ਤੇ ਸਮਰਾਲਾ ਬਾਈਪਾਸ ਤੇ ਆ ਗਿਆ ਤੇ ਮੈਂ ਤਾਂ ਆਪਣਾ ਰਾਮਨਾਲ ਆ ਰਿਹਾ ਹਾਂ ਜੀ 40 ਕਿਤੇ ਸਪੀਡ ਤੇ ਤੇ ਪਿੱਛੋਂ ਫੋਰਚੂਨਰ ਗੱਡੀ ਆਈ ਜੀ ਮੇਰੇ ਮਗਰ ਆਉਂਦੀ ਜੀ ਉਹ ਜਰਮਾ ਕੋਲ ਉੱtre ਆ ਜੀ ਜਦ ਪੁੱਟਰ ਦੇ ਦੇਖੀ ਜਦ ਉਹਨੇ ਕਨੈਕਟਰ ਸਾਈਡ ਨੂੰ ਮੇਰੇ ਅੱਗੇ ਕੱਢੀ ਅੱਗੇ ਕੱਢ ਕੇ ਫਿਰ ਮੇਰੇ ਅੱਗੇ ਲਾਤੀ ਜੀ ਜਦ ਮੇਰੇ ਅੱਗੇ ਲਈ ਮੈਂ ਫਿਰ ਗੱਡੀ ਕਨੈਕਟਰ ਸਾਈਡ ਨੂੰ ਮੈਂ ਕੱਢਣ ਦੀ ਕੋਸ਼ਿਸ਼ ਕੀਤੀ ਮਾਹ ਵੀ ਸ਼ਾਇਦ ਇਹ ਨਹੀਂ ਤੇ ਰੁਕਣਾ ਹੋਣਾ ਜੀ ਜਦੋਂ ਮੈਂ ਹੌਲੀ ਕਰ ਲਈ ਗੱਡੀ ਮੇਰੇ ਕੋਲ ਉਹਨੇ ਰੋਕ ਕੇ ਜੀ ਗੱਡੀ ਫਿਰ ਦੋਰ ਨੰਬਰ ਲਾਈਨ ਦੇ ਵਿੱਚ ਉਹਨੇ ਫਿਰ ਵਾੜ ਲਈ ਉਹਨੇ ਛੋਟੇ ਲੋਡ ਕਰਕੇ ਗੱਡੀ ਲਾਤੀ ਮੇਰੇ ਪਿਸਟਨ ਉਹਦੇ ਹੱਥ ਦੇ ਵਿੱਚ ਤਾਂ ਜਿਹੜੇ ਗੱਡੀ ਦੇ ਵਿੱਚ ਆ ਚੜੀ ਜੀ ਆ ਕੇ ਉਹ ਜਿਹੜੇ ਬੱਚੇ ਨੂੰ ਕਹਿਣ ਲੱਗੇ ਵੀ ਉੱਠ ਕਹਿੰਦੇ ਤੇ ਮੇਰੀ ਗੋਲੀ ਨਹੀਂ ਆਈ ਆ ਉਹ ਮੇਰੀ ਗੋਲੀ ਡਿਲੀਟ ਕਰ। ਬਾਜੀ ਇਹਨੇ ਗੱਲ ਕਹਿ ਕੇ ਉਹ ਜਿਹੜੇ ਫਿਰ ਪਿਸਤਲ ਲੈ ਕੇ ਫਿਰ ਆਪਣੀ ਗੱਡੀ ਚਲੇ ਗਈ। ਮੈਂ ਉਹਦਾ ਨੰਬਰ ਨਹੀਂ ਦੇਖ ਪਾਈ ਸੀ ਉਹਨੇ ਟੇਢੀ ਕਰਕੇ ਲਾਤੀ ਗੱਡੀ। ਕੀ ਲੱਗਦਾ ਲੇਡੀਜ਼ ਕੀ ਸੀ? ਕੀ ਕਿਉਂ ਮਰਦੀ ਮਰਦੀ ਕਿੰ ਕਿੱਦਾਂ ਦੀ ਲੱਗਦੀ ਸੀ ਉਹ ਲੇਡੀ ਜਿਹੜੀ ਸੀ? ਲੇਡੀ ਜਿਹੋ ਹੀ ਹੈਗੀ ਸੀ 35 ਦੇ ਸਪੈਕਟਿਕ ਸਾਲ ਦਾ ਗੇੜਚ ਦੀ। ਤੇ ਕਿੱਦਾਂ ਦਾ ਬਿਹੇਵੀਅਰ ਕਰਹਾ ਜਾ ਸੀ ਉਹਦਾ? ਕੁਛ ਤਾਂ ਕੁਛ ਲੱਗਿਆ ਨਹੀਂ ਖਾਦਾ ਆ ਇਹਨਾਂ ਅੰਗਰੇਜ਼ੀ ਜੀ ਬੋਲੀਏ ਜੀ ਆ ਕੇ ਉਹ ਗਲੀ ਦੇ ਵਿੱਚ। ਇਹਨੇ ਮੈਨੂੰ ਕੁਝ ਨਹੀਂ ਕਿਹਾ ਜੀ ਉਹਨੇ ਉਹਨੇ ਆ ਕੇ ਬੱਚਾ ਹੀ ਥਾਣ ਲੈ ਜਿਹਨੇ ਮੂਵੀ ਬਣਾਈ ਹੈ ਜੀ ਇਹੋ ਜੀ ਤੁਸੀਂ ਬਾਅਦ ਚ ਪਤਾ ਵੀ ਕੀਤਾ ਹੁਣ ਸਟੂਡੈਂਟ ਕੋ ਇਦਾਂ ਦੀ ਕਿਹੜੀ ਵੀਡੀਓ ਸੀ ਜਿਹੜੀ ਉਹਨਾਂ ਵੱਲੋਂ ਬਣਾਈ ਗਈ ਸੀ ਜਿਹੜੀ ਡਿਲੀਟ ਕਰਾਈ ਗਈ ਹੈ ਇਹ ਨਹੀਂ ਮੈਨੂੰ ਪਤਾ ਹੁਣ ਮੇਰਾ ਤਾਂ ਮੂਰੇ ਖਿਆਲ ਤਾਂ ਮੇਨੂੰ ਤਾਂ ਬੱਚਾ ਵੀ ਨਹੀਂ ਪਤਾ ਤਾਂ ਜੀ ਕਿਹੜਾ ਬੱਚੇ ਨੇ ਬਣਾਈ ਹੈ ਕਿਹੜੇ ਨੇ ਨਹੀਂ ਮੈਨੂੰ ਤਾਂ ਐ ਹੋ ਗਿਆ ਨਾ ਜੀ ਡਾਟ ਵੀ ਪਤਾ ਨਹੀਂ ਕੋਈ ਮੇਤੀ ਗਲਤੀ ਹੋ ਗਈ ਜਿਹੜੀ ਉਹਨੇ ਮੇਰੇ ਮੂਹਰੇ ਗੱਡੀ ਰੋਕੀ ਹੈ ਇਹ ਜਿਹੜੀ ਘਟਨਾ ਕਿਵੇਂ ਦੇਖਦੇ ਹੋ ਤੁਸੀਂ ਇਹ ਘਟਨਾ ਨੂੰ ਇਹ ਬਹੁਤ ਮੰਨ ਭਾਗੀ ਘਟਨਾ ਹੋਈ ਹੈ ਜੀ ਉਹ ਜੇ ਫਰਦ ਗਿਤਾ ਚਾਹੇ ਬੱਚਿਆਂ ਦੇ ਵੀ ਗੋਲੀ ਮਾਰ ਸਕਦੀ ਵੀ ਮੇਰੇ ਵੀ ਮਾਰ ਸਕਦੇ ਸੀ ਤੇ ਜਿਹੜੀ ਬਹੁਤ ਮੰਨ ਭਾਗੀ ਹੋਈ ਹੈ ਜੀ ਤੇ ਬੱਚੇ ਡਰਦੇ ਹੋਣੇ ਅੱਜ ਆਏ ਵੀ ਨਹੀਂ ਹੋਣੇ ਕਈ ਤਾਂ ਹਾਂਜੀ ਅੱਜ ਆਏ ਵੀ ਨਹੀਂ ਬੱਚੇ ਕਈ ਤੇ ਬਹੁਤ ਜਣੇ ਮੰਨ ਭਾਗੀ ਹੋਈ ਹੈ ਜੀ ਕੀ ਕਹਿਣਾ ਜੀ ਤੁਹਾਨੂੰ ਮੰਗ ਕੀ ਕਰਦੇ ਕਹਿਣਾ ਜਾਂਦਾ ਵੀ ਇਹ ਤੇ ਇਥੇ ਸਖਤ ਕੋਈ ਕਾਰਵਾਈ ਹੋਣੀ ਚਾਹੀਦੀ ਤੁਹਾਡੇ ਵੱਲੋਂ ਫੇਰ ਆ ਕੇ ਸਕੂਲ ਚ ਦੱਸਿਆ ਗਿਆ ਐਫ ਆਈ ਆਰ ਦਰਜ ਕਰਾਈ ਗਈ ਹੈ ਹਾਂਜੀ ਸਮਰਾਥਾਣੇ ਦੇ ਵਿੱਚ ਐਫ ਆਰ ਦਰਜ ਕਰਾਈ ਗਈ ਹੈ ਠੀਕ ਹਾਂ ਜੀ ਕੁਮਾਰਾ ਮੈਂ ਸਮਰਾਲਾ ਦਾ ਰਹਿਣ ਵਾਲਾ। ਤੁਹਾਡਾ ਬੱਚਾ ਕਿੱਥੇ ਪੜਦਾ? ਮੇਰੇ ਬੱਚੇ ਗਾਰਡਨ ਵੈਲੀ ਜ਼ਿਆਲਪੁਰਾ ਪੜਦੇ ਨੇ। ਕੀ ਘਟਨਾ ਵਾਪਰੀ? ਇਹ ਸਰ ਆਪਣੇ ਇਥੋਂ ਮੱਛਵਾੜਾ ਤੋਂ ਬੈਂਡ ਦੇ ਵਿੱਚ ਜ਼ਿਆਲਪੁਰਾ ਤੋਂ ਮੱਛਵਾੜਾ ਬੈਂਡ ਦੇ ਵਿੱਚ ਜਾਂਦੇ ਨੇ। ਉੱਥੋਂ ਵਾਪਸ ਇਧਰ ਆਂਦੇ ਹੋਏ ਘਟਨਾ ਵਾਪਰੀ ਹੈ ਹਾਈਵੇ ਦੇ ਉੱਪਰ। ਇੱਥੇ ਆਪਣਾ ਇੱਕ ਲੇੜੀ ਨੇ ਆਪਣੇ ਬੈਂਡ ਦੇ ਅੱਗੇ ਗੱਡੀ ਲਗਾ ਕੇ ਬੱਚਿਆਂ ਨਾਲ ਬਤਮੀਜ਼ੀ ਕੀਤੀ, ਉਹਨਾਂ ਨੂੰ ਧਮਕੀ ਦਿੱਤੀ, ਉਹਨਾਂ ਨੂੰ ਗਨਪੁਆਇੰਟ ਤੇ ਲਿਆ ਤੇ ਡਰਾਈਵਰ ਨੇ ਵੀ ਗਨਪੁਆਇੰਟ ਤੇ ਲਿਆ। ਸਰ ਕੀ ਹੋਣਾ? ਬੱਚੇ ਆਪਣੇ ਬੈਂਡ ਦੇ ਵਿੱਚ ਆਪਣੀ ਵੀਡੀਓ ਬਣਾ ਰਹੇ ਸੀਗੇ। ਉਹ ਨਹੀਂ ਜਿਆਦਾ ਮਿਸ ਅੰਡਰਸਟੈਂਡ ਹੋਈ ਜਾਂ ਕੋਈ ਕਿਸੇ ਕੋਲ ਉਸ ਗਲਤਫहमी ਇਸ ਤਰ੍ਹਾਂ ਹੋਈ ਵੀ ਉਹਨੇ ਆਪਣਾ ਗੱਡੀ ਰਖਵਾਈ ਹੈ ਸਕੂਲ ਵਾਲਨੇ ਐਫ ਆਈ ਆਰ ਕਰਵਾ ਦਿੱਤੀ ਹੈ ਸਾਡੀ ਵੀ ਇਹੀ ਮੰਗ ਹੈ ਵੀ ਉਹਨਾਂ ਉਤੇ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿ ਵੀ ਦੇਖਦੇ ਹਾਂ ਜਿਹੜੀ ਸਿਕਿਉਰਟੀ ਇਹ ਘਟਨਾ ਪਾਪੜੀ ਇਹ ਬਹੁਤ ਮਾੜੀ ਘਟਨਾ ਹੈ ਜੀ ਇਹ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਕੀ ਮੰਗ ਕਰ ਇਹ ਤਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਚਾਹੇ ਕੋਈ ਵੀ ਆਏ ਇਸ ਤਰ੍ਹਾਂ ਦੀ ਜੋ ਅੱਗੇ ਤੋਂ ਹਰਕਤ ਨਾ ਹੋ ਸਕੇ बच्चे बहुत ज्यादा डर से हम गए कि छोटे बच्चे ने 18 साल तो सारे छोटे बच्चे ने हाँ जी मेरा नाम परमनंदर कौर है जी मैं बकरे पिंड की रहने वाली हूं तो, तो साडे बच्चे एट गार्डन वैली स्कूल में पढ़ते हैं देहलपुरा दे एक्चुअली 1 प्लस वन के बच्चे थे मैं अच्छी वाले ब्रांच से आदि ओतो पेपर दे के आरज वापस थे इधर हाईवे कने एकदम ध्यान गया दे अभी एक गड्डी में लगाला Porsche में बड्डी वो उतर के उन्होंने सबसे पहले गन पॉइंट ड्राइवर को रखया

ਉਹ ਵੀ ਇਹਦੇ ਦੁਬਾਰਾ ਰੀਸਾਈਕਲਿੰਗ ਚ ਉਹ ਡੀਲੀਟ ਕਰਦੇ ਪ੍ਰੋਪਰਲੀ ਜਦੋਂ نیچے ਉਹ ਮਤਲਬ ਉਤਰ ਗਈ ਪਰ ਮੇਰੇ ਬੇਟੇ ਨੇ ਜਦੋਂ ਮੈਨੂੰ ਕਾਲ ਕਰਕੇ ਦੱਸੀ ساری ਘਟਨਾ ਤਾਂ ਬਿਲਕੁਲ ਇੱਕਦਮ ਸ਼ੋਰ ਬਗੜ ਗਿਆ ਕਿਵੇਂ ਹੋ ਗਿਆ ਇਸ ਸਮੇਂ ਲਈ ਮੰਦਪਾ ਗੀ ਕਰਨਾ ਮੇਨ ਹਾਈਵੇ ਸੀਗਾ ਆਪਣਾ ਕਿਹਨੇ ਕਹਿੰਦੇ ਇਸ ਘਟਨਾ ਨੂੰ ਉਹ ਜੀ ਆਕਿੰਗ 12:35 ਤੋਂ 12:45 ਤੱਕ ਦਾ ਜਾਫਤ ਦੀ ਹੈ

ਜੀ ਅੱਜ ਸਾਡੇ ਸਕੂਲ ਨਾਲ ਸਾਡੇ ਬੱਚਿਆਂ ਨਾਲ ਕੁਝ ਹੋਇਆ ਬੱਚੇ ਦੀ ਯੂਨੀਫਾਰਮ ਪਈ ਹੋਈ ਸੀ ਸਪੋਜ਼ ਫਿਰ ਵੀ ਮਤਲਬ ਇੱਕ ਅਨਨੋਮ ਵਿਡੀ ਕਨਨ ਪਰਸਨ ਕਿਵੇਂ ਕਿਸੇ ਨੇ ਮਤਲਬ ਵੈਂਚੇ ਜਾ ਕੇ ਸਿੱਧਾ ਕਿਸੇ ਨੂੰ ਗਨਪੁਆਇੰਟ ਦੇ ਸਕਦਾ ਹੈ ਬੱਚੇ ਸਾਰੇ ਮਾਈਨਰ ਸੀਗੇ ਕੋਈ 18 ਇਸ ਦਾ ਬੱਚਾ ਨਹੀਂ ਸਾਰੇ 16 15 ইয়ার্স 올 ਸੀਗੇ ਬੱਚੇ ਤੇ ਕੱਲ ਨੂੰ ਕਿਸੇ ਹੋਰ ਨਾਮ ਦੀ ਖੰਨਾ ਵਾਪਸ ਸਕਦੀ ਹੈ ਜੇਕਰ ਪ੍ਰਸ਼ਾਸਨ ਇਸ ਦਾ ਚਿੰਤ ਕਰਨ ਕੋਈ ਨਾ ਕਰਕੇ ਇਹ ਰਿਜ਼ਲਟ ਬਾਹਰ ਕੱਢੋ ਮੇਰੀ ਨਾਮ ਫੜੀ ਗਈ

ਤਿੰਨ ਦਿਹਾੜੇ ਦੀ ਜਾਂਦੀ ਬਾਤ ਆ ਤਾਂ ਜਿਹੜੀ ਹੋਣ ਜਾ ਰਹੀ ਸੀ ਲੇਟਰ 2020 ਕਟੜਾ ਹਾਂਜੀ ਬਿਲਕੁਲ ਹੋ ਸਕਦੀ ਸੀ ਜੀ ਅਗਰ ਰੱਬ ਨਾ ਕਰੇ ਜੀ ਉਹ ਲੇਡੀ ਮਤਲਬ ਕੋਈ ਕਹੇ ਬੱਚੇ ਕਰੇ ਵੀ ਸ਼ਾਇਦ ਉਹਨੇ ਕੋਈ ਬ੍ਰਾਡ ਵਗੈਰਾ ਕੀਤਾ ਹੋਸੀਆ ਪਤਾ ਨਹੀਂ ਹੋ ਸਕਦਾ ਕੋਈ ਸੀਨੀਅਰ ਅਫਸਰ ਮੰਨ ਲਓ ਜੀ ਹੁੰਦੀ ਆ ਪਰ ਉਹਨੇ ਵੀ ਕਿਸੇ ਨੂੰ ਅਧਿਕਾਰ ਨਹੀਂ ਹੈ ਕਿ ਬੱਚਿਆਂ ਤੇ ਜਾਂ ਕਿਸੇ ਵੀ ਪਰਸਨ ਉੱਪਰ ਉਹ ਗਨ ਪੁਆਇੰਟ ਕਰੇਗੀ ਕਿਉਂਕਿ ਸਰਸਰ ਮਿੰਦਕ ਜੋ ਹੈ ਸੀਜ਼ ਕੁਝ ਪਤਾ ਲੈਂਗੇ ਵੀ ਉਹ ਨਸ਼ੇ ਦੀ ਹਾਲਤ ਵਿੱਚ ایسی ਕੋਸ਼ਿਸ਼ ਬੱਚੇ ਕਹਿ ਰਹੇ ਵੀ ਥੋੜਾ ਜਿਹਾ ਲੱਗਦਾ ਸੀ 스멜 ਵੀ ਉਹ ਤਾਂ ਆ ਰਹੀ ਸੀ ਤੇ ਸ਼ਾਇਦ ਨਸ਼ੇ ਦੀ ਸੀ ਕਿਉਂਕਿ ਕੋਈ ਵੀ ਨਾਰਮਲ ਬੰਦਾ ਤਾਂ ਕੁਝ ਨਹੀਂ ਕਰ ਸਕਦਾ ਸੀ ਪੜਿਆ ਲਿਖਿਆ ਸੀ ਨਾਰਮਲ ਬੰਦਾ ਪਰ ਉਹ ਦੇਖਣ ਨੂੰ ਐਜੂਕੇਟ ਲੱਗਦੀ ਸੀ ਤੁਹਾਡੀ ਫਾਈਲ ਕੋਈ ਨੰਬਰ ਵਗੈਰਾ ਕੋਈ ਗੱਡੀ ਨਹੀਂ ਸੀਗਾ ਸਾਰੇ ਡਾਰੀ ਉੱਤੇ ਗਈ ਸੀ ਕਿ ਕਿਸੇ ਨੇ ਨੰਬਰ ਨਹੀਂ ਚੈੱਕ ਕੀਤਾ ਤੇ ਗੱਡੀ 'ਚ ਹੋਰ ਕੋਈ ਨਹੀਂ ਸਿਰਫ ਕਲੀ ਆਪ ਹੀ ਚਲਾਰੀ ਸੀ

अन्योन लेडी नहीं रोकी क्योंकि कि ड्राइवर चला फर्चिनर चला रही थी बैठ रही थी उन्हें फर्स्ट वाली बैन नहीं रोकी और वो बैन चाहिए उधर कल बंसी और उन्हें बच्चन वो एम कर दो है कि आप भी वीडियो डिलीट कर तो मेरी वीडियो बनाई है।, है तो बच्चनों पता भी नहीं सीखो किस वीडियो दिकाल कर के के हाँ ਤੇ ਸਾਨੂੰ ਲੱਗਦਾ ਕਿ ਇਹ ਲਾਅ ਐਂਡ ਆਰਡਰ ਦਾ ਸਾਬਨਾ ਬਹੁਤ ਹੀ ਖਤਰਨਾਕ ਗੱਲ ਹੈ ਔਰ ਬੱਚੇ ਕਰਦੇ ਬਹੁਤ ਜ਼ਿਆਦਾ ਟਰੋਮਾ ਚ ਨੇ ਤੇ ਇਸ ਪ੍ਰਸ਼ਾਸਨ ਤੋਂ

वो बहुत ज्यादा गुस्से से उन्होंने इंग्लिश के बच्चों को डिलीट कर भेजे और बस उन्होंने कोई यूनिफॉर्म नहीं सी पाई हुई तो मतलब कि मुलाजम आप नहीं कह सकते शिवाज का सिविलियन तो बस उन्होंने पता नहीं किस गुस्से च आके सू तो यह लगता भी वो शायद अपने सेंस से नहीं सी क्योंकि तो कोई ऐसा सिटीजन जिन्हें अपनी रिस्पोंसिबिलिटीज नहीं पता वो भी इन्हें छोटे छोटे बच्चों से गलत आंसर आ गया मैम बच्चे कुछ दस्य

ਉਹ लेडी ड्राइव कर रही है या फिर जेंट्स ड्राइव कर रहे हैं ਜਦੋਂ अंदर ਆ ਕੇ ਬੋਲੀ ਕਿ ਮੇਰੀ ਵੀਡੀਓ ਦੰਗੇ ਕਰ ਤੂ ਨੂੰ ਕਿ ਇਹ ਜਿਹੜੀ ਗੱਡੀ ਸੀ ਉਹ ਲੇਡੀ ਚਲਾ ਰਹੀ ਸੀ ਬੱਚਿਆਂ ਨੂੰ ਤਾਂ ਵੀ ਨਹੀਂ ਸੀ ਪਤਾ ਕਿ ਉਹ ਮਨ ਦੀ ਸੀ ਤੇ ਪਹਿਰਾਵਾ ਜਿਹੜਾ ਸੀ ਉਹ ਕਿਦਾਂ ਦਾ ਸੀਗਾ ਉਹ ਉਹ ਲਿਹਾੜੇ ਤੋਂ ਆ ਰਹੀ ਸੀ ਉਹ ਨਹੀਂ ਹੈ ਸਰ ਜਦ ਬੱਚੇ ਕਲਸਨ ਪਸਟ ਚ ਛੋੜ ਜਾਂਦੇ ਨੇ ਉਹਨਾਂ ਦੀ ਜਲਦੀ ਛੁੱਟੀ ਹੁੰਦੀ ਹੈ ਐਸ ਵਾਸ ਪੇਰੈਂਟ ਰਿਕੁਐਸਟ ਉਹ ਸਾਨੂੰ ਕਹਿੰਦੇ ਨੇ ਕਿ ਬੱਚੇ ਸਕੂਲ ਤੋਂ ਸਿੱਧਾ ਐਕਸਟਰਾ ਕਲਾਸਸ ਦੇ ਇੰਸਟੀਟਿਊਸ਼ਨ ਜਾਂਦੇ ਨੇ ਤਾਂ ਸਾਨੂੰ ਫਿਕਰ ਹੁੰਦੀ ਹੈ ਕਿ ਸਾਡੇ ਬੱਚੇ ਨੂੰ ਸਕੂਲ ਤੋਂ ਬਾਹਰ ਫੋਨ ਹਲਾਉ ਕਿਤੇ ਜਾਣ ਤੇ ਅਸੀਂ ਬਸ ਸਕੂਲ ਦੇ ਉਹ ਜਾ ਕੇ ਅਕਾਊਂਟ ਡਿਪਾਰਟਮੈਂਟ ਚ ਸਵੇਰੇ ਜਮਾ ਕਰਾ ਦਿੰਦੇ ਨੇ ਆਉਣ ਵੇਲੇ ਲੈਂਦੇ ਨੇ ਔਰ ਉਹਦੇ ਵਿੱਚ ਹੀ ਬੱਚੇ ਆਪਣੇ ਫੰਡ ਦੇ ਵਿੱਚ ਲੜਕੇ ਲੜਕੇ ਆਪਸ ਚ ਵੀਡੀਓ ਬਣਾ ਰਹੇ ਸੀ ਐਫਆਈਆਰ ਦਰਜ ਕਰਾ ਦਿੱਤੀ ਜੀ ਸਰ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਐਫਆਈਆਰ ਦਰਜ ਕਰਾ ਦਿੱਤੀ ਗਈ ਕੱ ਦੇ ਬੱਚੇ ਨੂੰ ਹੰਕੀਤਾ ਗਿਆ ਉਹਨਾਂ ਨੇ ਉਹਨਾਂ ਬਿਲਕੁਲ ਤਕੀਕਨ ਪੁਲਿਸ ਨੇ ਕੀ ਪੁਲਿਸ ਆਫਕੋਰਸ ਸਾਡਾ ਬਹੁਤ ਜ਼ਿਆਦਾ ਸਾਥ ਦੇਣ ਗਿਆ ਔਰ ਦੇ ਵੀ ਰਹੀ ਨਹੀਂ ਉਹਨਾਂ ਨੇ ਸਾਡੀ ਫਾਈਲ ਲੈ ਲਈ ਔਰ ਉਹਨਾਂ ਨੇ ਸਾਨੂੰ ਕਿਹਾ ਵੀ ਇਥੇ ਇਸ ਮੋੜ ਤੇ ਬਹੁਤ ਸਾਰੇ ਐਸੇ ਪੁਆਇੰਟਸ ਨੇ ਜਿੱਥੇ ਬਹੁਤ ਹਾਈ ਡੈਫੀਨੇਸ਼ਨ ਵਾਲੇ ਕੈਮਰਾਜ਼ ਨੇ ਉਹ ਸਾਡੇ ਆਲ ਕਰਨ ਨੂੰ ਚਾਹਨੇ ਵਾਲੇ ਦੇਖ ਰਹੇ ਬਗੈਰ ਸਕੂਲੈਂਟਾਂ ਨੇ ਜਿਹਦੇ ਡਰਾਈਵਰ ਵਗੈਰਾ ਕਿਸੇ ਨੰਬਰ ਵਗੈਰਾ ਕੋਲ ਸਰ ਡਰਾਈਵਰ ਸਾਡੇ अराउंड 50 ইয়ার্স 올 ਸੀਗੇ ਦੇਖੋ ਬੱਚੇ ਦੀ ਜ਼ਿੰਮੇਵਾਰੀ ਦੁਨੀਆ 'ਚ ਸਭ ਤੋਂ ਆਖੀ ਕੰਮ ਹੈ ਸਕੂਲ ਦੀ ਗੱਡੀ ਚਲਾਣਾ ਕਿਉਂਕਿ ਉਹ ਗੱਡੀ ਜਿਹੜੀ ਉਹ ਚਲਾਉਂਦੇ ਨੇ ਉਹ ਬੱਚੇ ਨੂੰ ਨਹੀਂ ਲੈ ਕੇ ਆਉਂਦੇ ਇੱਕ ਪਰਿਵਾਰ ਨੂੰ ਨਾਲ ਕੈਰੀ ਕਰਦੇ ਨੇ ਐਂਡ ਹੀ ਵਾਸ ਸਮ ਉਹ ਬਹੁਤ ਜ਼ਿਆਦਾ ਨਮ ਹੋ ਗਏ ਇਕਦਮ ਕਬਰਾ ਗਏ ਜਾਂ ਜਦੋਂ ਉਹਨੇ ਪਹਿਲਾਂ ਗਨ ਉਹਨਾਂ ਤੇ ਥਾਲੀਆ ਫਿਰ ਬੱਚੇ ਤੇ ਥਾਲੀ ਤੇ ਉਹ ਆਪਣੇ ਸੈਂਸੇਸ ਚ ਨੇ ਬੱਚਾ ਨੇ ਵੀ ਮੂਮੈਂ ਲੀਤੀ ਆਪਣੀ ਸੈਂਸੇਸ ਚ ਵਾਪਸ ਆਨ ਨੂੰ ਅੱਜ ਕਈ ਬੱਚ ਹੌਣ ਦੇ ਬਾਵਜੂਦ ਵੀ ਨਹੀਂ ਹੈ ਕਿਉਂਕਿ ਸਭ ਦੇ ਵਿੱਚ ਇੱਕ ਖੌਫ ਦਾ ਮਾਹੌਲ ਪੈਦਾ ਹੋ ਗਿਆ। ਜਿਹੜੇ ਟਾਈਮ ਕੀ ਹੋ ਸਕਦਾ ਜਿਸ ਜ਼ਿਕਰ ਸਰ ਬੱਚੇ 12:30 ਤੋਂ 12:45 ਦੇ ਵਿੱਚ ਦਾ ਟਾਈਮ ਹੈ ਜਿਹਦੇ ਵਿੱਚ ਉਹਨਾਂ ਨੇ ਸਾਰਾ ਕੁਝ ਕੀਤਾ। ਮੈਮ 24 ਘੰਟੇ ਜਿਹੜਾ ਹਾਈਵੇ ਚੱਲਦਾ ਵਾ। ਕੀ ਮੰਨ ਕਰਦੇ ਹੋ ਕਿ ਵੀ 24 ਘੰਟੇ ਜਿਹੜਾ ਰੂਟ ਚੱਲਦਾ ਹੈ ਇਦਾਂ ਦੀ ਘਟਨਾ ਹੋਣੀ ਕਿ ਮੈਂ ਦੇਖਦੇ ਸਰ ਇਸ ਕਰਨਾ ਤਾਂ ਮੈਂ ਕੁਝ ਨਹੀਂ ਸਾਦੀ ਇਹਨੂੰ ਤਾਂ ਆਪਾਂ ਪੈਸਾ ਤੇ ਵੀ ਲਾਅ ਐਂਡ ਆਰਡਰ ਦਾ ਲੋਕਾਂ ਨੂੰ ਸ਼ੈ ਡਰੀ ਨਹੀਂ ਰਿਹਾ ਜਿਆ ਜੋ ਗੰਦਾ ਤਾਂ ਕਿਸੇ ਤੇ ਵੀ ਤਾਂਣਨਗੇ ਔਰ ਉਹ ਵੀ ਛੋਟੇ ਛੋਟੇ ਬੱਚਿਆਂ ਤੇ ਆਫ ਕੌਰਸ ਉਹਨਾਂ ਦੀ ਫੈਮਲੀ ਚ ਵੀ ਬੱਚੇ ਹੋਣੇ ਇੱਕ ਵਾਰੀ ਬੰਦੇ ਨੂੰ ਸੋਚਣਾ ਚਾਹੀਦਾ ਵੀ ਮੈਂ ਇਹ ਕੰਮ ਬੱਚਿਆਂ ਦਾ ਕਰ ਰਿਹਾ ਠੀਕ ਹੈ ਔਰ ਮੈਨੂੰ ਲੱਗਦਾ ਵੀ ਇਹ ਜਿੱਤੇ ਸਟ੍ਰਿਕ ਕੋਈ ਰੂਲ ਹੋਣਾ ਚਾਹੀਦਾ ਵੀ ਕੋਈ ਵੀ ਆਪਣੀ ਚਾਹੋ ਲਾਇਸੈਂਸ ਗਨ ਹੋਵੇ ਜਾਂ ਉਹਨੂੰ ਕੈਰੀ ਕਰਕੇ ਐਵੇਂ ਘਰਾਂਦਾ ਹੋਇਆ ਸੜਕਾਂ ਤੇ ਤਣਾ ਜਾਵੇ ਇਹਨਾਂ ਦਾ ਮਾਮਲਾ ਸੀ ਕਿ ਕੋਈ ਬੱਸ ਉੱਤੀ ਗਈ ਹੈ ਜੀ ਕੱਲ ਸਕੂਲ ਬੱਸ ਤੇ ਕੀ ਹੈਗਾ ਇਹ ਮਾਮਲਾ ਸਾਰਾ ਮਾਮਲਾ ਸਾਡੇ ਧਿਆਨ ਚ ਹੈ ਗਾਰਡਨ ਵੈਲੀ ਧਿਆਲਪੁਰਾ ਦੇ ਬੱਚੇ ਪਲੱਸ 2 ਔਰ ਪਲੱਸ 1 ਵਾਲੇ ਬੱਚੇ ਕੱਲ ਮਾਛੀਵੜਾ ਸਾਹਿਬ ਤੋਂ ਆ ਰਹੇ ਸੀ ਜਦੋਂ ਬਾਈਪਾਸ ਤੇ ਪੁਲ ਤੋਂ ਉੱਪਰ ਧਿਆਲਪੁਰਾ ਵੱਲ ਨੂੰ ਕੋਸ ਕਰਨ ਲੱਗੇ ਤੇ ਅੱਗੇ ਇੱਕ ਡਰਾਈਵਰ ਦੇ ਕਹਿਣ ਮੁਤਾਬਕ ਫੋਰਚਨਰ ਗੱਡੀ ਉਹਨਾਂ ਦੀ ਗੱਡੀ ਦੇ ਅੱਗੇ ਆ ਕੇ ਸਲੋ ਹੋ ਗਈ ਤੇ ਹੌਲੀ ਹੌਲੀ ਕਰਕੇ ਗੱਡੀ ਰੁਕ ਗਈ ਗੱਡੀ ਦੇ ਵਿੱਚ ਇੱਕ ਲੇਡੀਜ਼ ਉਤਰੀ ਉੱਤਰ ਕਿਉਂ ਨੇ ਡਰਾਈਵਰ ਨੂੰ ਕਿਹਾ ਕਿ ਤੁਹਾਡੇ ਵਿੱਚ ਬੈਨ ਦੇ ਵਿੱਚ ਇੱਕ ਲੜਕਾ ਬੈਠਾ ਉਹਨੇ ਮੇਰੀ ਵੀਡੀਓ ਬਣਾਈ ਹੈ ਉਹ ਡਿਲੀਟ ਕਰਾਓ ਡਰਾਈਵਰ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਹੈ ਲੇਡੀਜ਼ ਘੁੰਮ ਕੇ ਬੱਸ ਦੇ ਵਿੱਚ ਆ ਗਈ ਤੇ ਉਹਨੇ ਲੜਕਾ ਪਸੰਡਿਆ ਲੜਕੀ ਨੂੰ ਕਿਹਾ ਕਿ ਆਪਣੀ ਜਿਹੜੀ ਮੇਰੀ ਵੀਡੀਓ ਬਣਾਈ ਹੈ ਇਸ ਨੂੰ ਡਿਲੀਟ ਕਰੋ ਲੜਕੇ ਨੇ ਡਿਲੀਟ ਕਰਤੀ ਤੇ ਲੇਡੀਜ਼ ਚਲੇ ਗਏ ਸਰ ਇਹਦੀ ਗੱਲ ਜਾਂਦਾ ਵੀ ਗਨਪੁਆਇੰਟ ਤੇ ਰਹਿ ਗਈ ਸਦਾ ਇਨਸੀਡੈਂਟ ਕੀ ਹੈ ਇਹਦੇ ਵਿੱਚ ਦੱਸਾਈ ਅਸੀਂ ਡਰਾਈਵਰ ਨੂੰ ਬੁਲਾਇਆ ਸੀ ਹੁਣ ਡਰਾਈਵਰ ਦੇ ਬਿਆਨ ਲਿਖੇ ਨੇ ਬ੍ਰਾਵ ਨੇ ਇਹ ਗੱਲ ਦੱਸਿਆ ਜਦੋਂ ਲੇਡੀਜ਼ ਗੱਡੀ ਵਿੱਚੋਂ ਉਤਰੀ ਲੇਡੀਜ਼ ਦੇ ਹੱਥ ਵਿੱਚ ਰਵਲਵਰ ਸੀ ਤੇ ਰਵਲਵਰ ਕਵਰ ਦੇ ਵਿੱਚ ਸੀ ਤੇ ਉਹਦਾ ਹੱਥ ਥੱਲੇ ਸੀ ਰਵਲਵਰ ਉਹਨਾਂ ਪੜਿਆ ਸੀ ਕਵਰ ਦੇ ਵਿੱਚ ਸੀ ਰਵਲਵਰ ਉਹ ਐਦਾਂ ਜਦੋਂ ਗਈ ਉਹ ਕਵਰ ਦੇ ਵਿੱਚ ਨਹੀਂ ਸੀ ਉਹ ਥੱਲੇ ਜੇਬਤ ਤਾੜਿਆ ਨਹੀਂ ਨਹੀਂ ਕਿਸੇ ਨਾਲ ਕੋਈ ਉਹ ਜਿਹੜੇ ਲੜਕੇ ਦੀ ਵੀਡੀਓ ਜਿਹੜੇ ਲੜਕੇ ਨੇ ਵੀਡੀਓ ਬਣਾਈ ਸੀ ਉਹਨੇ ਆਪਣੇ ਆਪ ਹੀ ਡਿਲੀਟ ਕੀਤੀ ਹੈ ਲੇਡੀਜ਼ ਨੇ ਉਹਦਾ ਫੋਨ ਨਹੀਂ ਪੜਿਆ ਤੇ ਹੁਣ ਕੀ ਗੱਲ ਕਰ ਲਈ ਜੀ ਅਸੀਂ ਕੈਮਰੇ ਖੰਗਾਲ ਰਹੇ ਹਾਂ ਜੀ ਕਿਉਂਕਿ ਜਿਹੜੀ ਸਾਡੇ ਕੋਲ ਐਪਲੀਕੇਸ਼ਨ ਆਈ ਹੈ ਸਕੂਲ ਵੱਲੋਂ ਪ੍ਰਿੰਸੀਪਲ ਸਾਹਿਬ ਵੱਲੋਂ ਉਹਦੇ ਵਿੱਚ ਅ ਉਹਨਾਂ ਨੇ ਗੱਡੀ ਅੰਡੈਵਰ ਦੱਸੀ ਹੈ ਤੇ ਡਰਾਈਵਰ ਦੱਸ ਰਿਹਾ ਗੱਡੀ ਫੋਰਚੂਨਰ ਜੀ ਉਹ ਇਹਦੇ ਵਿੱਚ ਸਾਾਨੂੰ ਥੋੜੀ ਜੀ ਕਨਫਿਊਜ਼ਨ ਹੈ ਤੇ ਬਾਕੀ ਗੱਡੀ ਦੇ ਵਿੱਚ ਜਿਹੜੀ ਸਰਕਾਰੀ ਬੱਸ ਹੈ ਸਕੂਲ ਦੀ ਉਹਦੇ ਵਿੱਚ ਕੈਮਰੇ ਨਹੀਂ ਲੱਗੇ ਜੋ ਪ੍ਰਿੰਸੀਪਲ ਸਾਹਿਬ ਨੇ ਗੱਲ ਕੀਤੀ ਹੈ ਉਹਨਾਂ ਨੇ ਕਹੇ ਵੀ ਕੈਮਰੇ ਲੱਗੇ ਆ ਕੈਮਰੇ ਖਰਾਬ ਹੋਏ ਨੇ ਜਾ ਇੱਦਿੱਤ ਗੱਡੀ ਰਿਸਰਵ ਜੰਦੀ ਤੇ ਨੋਟ ਵੀ ਕਰ ਲੈ ਜੋ ਕੋਈ ਗੱਲ ਸਾਹਮਣੇ ਆਵੇ ਉਸ ਹਿਸਾਬ ਨਾਲ ਕਾਰਵਾਈ ਹੋਏਗੀ ਜੀ ਫਿਰ ਗੱਡੀ ਡੇਸ ਕਰ ਲਈਏ